ਇਹਨਾਂ ਨੇ ਨਾ ਪੌੜੀਆਂ ਬਣਾਈਆਂ ਸੀ ਉਹ ਪਰਲੀਆਂ, ਦਿਖਾਇਓ ਉਧਰ ਪੌੜੀ। ਆਹ ਜਿਹੜਾ ਥੱਲੇ ਆਉਂਦੇ ਨਾ ਸੰਗਤ, ਇਹਨਾਂ ਦੀ ਸੇਵਾ ਦੇਖ ਕੇ ਬਾਹਰੋਂ ਫੋਨ ਆਉਣੇ ਸ਼ੁਰੂ ਹੋ ਗਏ ਆ ਤੇ ਅੱਧੀਆਂ ਤੋਂ ਗਾਂਹ ਜਾ ਕੇ ਕਾਫੀ ਖਸਤਾ ਹਾਲਤ ਆ ਨਾ, ਇਸ ਤੋਂ ਅੱਗੇ, ਟਰਨ ਤੋਂ ਅੱਗੇ ਜਾ ਕੇ।
ਇਹ ਜੋ ਇਹ ਨਾ ਲਾਈਟ ਵਾਲਾ ਰਸਤਾ ਨਾ, ਰਾਤ ਨੂੰ ਬਰਾਤੀ ਆਂਦਾ, ਕੋਈ ਨਾ ਕੋਈ ਭਗਤ ਚੱਲਿਆ ਹੁੰਦਾ, ਚੱਲਿਆ ਹੁੰਦਾ ਨਾ ਕੋਈ, ਇੱਥੇ ਲਾਈਟ ਨਹੀਂ ਹੈ ਨਾ ਕੋਈ ਵੀ।
ਮੈਂ ਤਾਂ ਕਹਿੰਦਾ ਪਰਮਾਤਮਾ ਰੱਜ ਰੱਜ ਦਵੇ, ਤੁਸੀਂ ਕਰਾਈ ਜਾਓ ਜੋ ਮਨ ਚ ਆਉਂਦਾ ਆ।
ਇਹ ਜਿੱਦਾਂ ਬਾਬੇ ਦੇ ਜੋ ਭਗਤਾਂ ਦੇ ਸਾਰੇ ਜੋ ਵੀਡੀਓ ਪਾਈ ਤੁਸੀਂ, ਉਹ ਸਭ ਦੇਖ ਕੇ ਰੁਕ ਕੇ ਜਾਂਦੇ, ਪਹਿਲੇ ਉੱਥੇ ਨਿਗਾਹ ਪੈਂਦੀ।
ਇਹ ਸੇਵਾ ਸਾਰੇ ਹੀ ਕਰਦੇ ਆ।
ਜੀ, ਜੀ, ਹਾਂਜੀ।
ਪਰ ਜਿਨ੍ਹਾਂ ਹਾਲਾਤਾਂ ਚੋਂ ਨਿਕਲ ਕੇ ਤੁਸੀਂ ਸੇਵਾ ਕੀਤੀ ਆ ਉਹ, ਹਨਾ?
ਜੀ, ਜੀ। ਜੀ, ਜੀ।
ਤੇ ਤੁਸੀਂ ਸੰਗਤਾਂ ਲਈ ਪੌੜੀਆਂ ਬਣਾਈਆਂ, ਸਾਡੇ ਲਈ ਤਾਂ ਬਹੁਤ ਵੱਡੀ ਗੱਲ ਆ ਭਾਜੀ। ਜੈਕਾਰਾ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੇ ਇੱਕ ਭਰਾ ਆਪਣਾ ਸ਼ਾਹ ਤਲਾਈ ਤੋਂ ਬਾਬਾ ਜੀ ਦੀ ਗੁਫਾ ਤੇ ਬਹਿੰਦਾ ਆ, ਬੈਰੀਅਲ ਦੇ ਕੋਲ। ਹਾਂ। ਅਨਿਲ ਕੁਮਾਰ। ਤੇ ਸਟਾਰ ਹੋ ਗਿਆ ਭਰਾ ਸਾਡਾ ਹੁਣ।
ਜੀ।
ਸਟਾਰ ਹੋ ਗਿਆ।
ਹਾਂਜੀ, ਹਾਂਜੀ।
ਸਹੀ ਹੈ ਨਾ?
ਜੀ, ਜੀ।
ਤੇ ਮੇਲਿਆਂ ਦੇ ਵਿੱਚ ਇੱਥੇ ਰਹਿੰਦੇ ਆ ਤੇ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆ, ਪਿਛਲੀ ਵੀਡੀਓ 'ਚ ਦੇਖ ਹੀ ਲਈਆਂ। ਇਹਨਾਂ ਨੇ ਨਾ ਪੌੜੀਆਂ ਬਣਾਈਆਂ ਸੀ ਉਹ ਪਰਲੀਆਂ, ਦਿਖਾਇਓ ਉਧਰ ਪੌੜੀ। ਆਹ ਜਿਹੜਾ ਥੱਲੇ ਆਉਂਦੇ ਨਾ ਸੰਗਤ, ਤੇ ਇਹ ਨਾ ਪੌੜੀਆਂ ਵੀਰੇ ਨੇ ਬਣਾਈਆਂ ਸੀ, ਦੱਸਿਆ ਤਾਂ ਅਸੀਂ ਚੱਕ ਕੇ ਵੀਡੀਓ ਇਹਨਾਂ ਦੀ ਅਪਲੋਡ ਕਰਤੀ ਆਪਣੇ ਚੈਨਲ ਤੇ। ਤੇ ਮਹਾਰਾਜ ਦੀ ਐਸੀ ਕਿਰਪਾ ਵੀ ਵੀਡੀਓ ਵਧੀਆ ਚੱਲਦੀ, ਬਾਬਾ ਜੀ ਦੀ ਕਿਰਪਾ ਸਾਰੀ, ਬਾਬਾ ਪੌਣਾ ਹਰੀ ਦੀ ਕਿਰਪਾ ਆ। ਤੇ ਇਹਨਾਂ ਦੀ ਸੇਵਾ ਦੇਖ ਕੇ ਬਾਹਰੋਂ ਫੋਨ ਆਉਣੇ ਸ਼ੁਰੂ ਹੋ ਗਏ ਆ। ਤੇ ਹੁਣ ਆਹ ਜਿਹੜੀਆਂ ਪੌੜੀਆਂ ਨਾ, ਇਹ ਅੱਧੀਆਂ ਤੋਂ ਗਾਂਹ ਜਾ ਕੇ ਕਾਫੀ ਖਸਤਾ ਹਾਲਤ ਆ ਨਾ, ਇਸ ਤੋਂ ਅੱਗੇ, ਟਰਨ ਤੋਂ ਅੱਗੇ ਜਾ ਕੇ। ਤੇ ਉਹ ਭਾਜੀ ਹੁਣੀ ਆ ਸਵੀਡਨ ਤੋਂ, ਤੇ ਬਾਈ ਹੁਣੀ ਕਹਿੰਦੇ ਵੀ ਸਾਨੂੰ ਦੱਸੋ ਪਤਾ ਕਰਕੇ। ਤੇ ਮੈਂ ਹੁਣ ਅਨਿਲ ਭਾ ਤੋਂ ਆਇਆ, ਇਹ ਦੱਸੂਗਾ ਮੈਨੂੰ ਵੀ ਇਹਨਾਂ ਨੇ ਪਰਮਿਸ਼ਨ ਕਿੱਥੋਂ ਲਈ ਸੀਗੀ, ਹਨਾ?
ਜੀ, ਜੀ।
ਤੇ ਕਿਹੜਾ ਕਿਹੜਾ ਰੁਕ ਕੇ ਜਾਂਦਾ ਆ ਤੇ
ਜਿੰਨੇ ਬਾਬੇ ਦੇ ਜੋ ਭਗਤਾਂ ਦੇ ਸਾਰੇ ਜੋ ਵੀਡੀਓ ਪਾਈ ਤੁਸੀਂ, ਉਹ ਸਭ ਦੇਖ ਕੇ ਰੁਕ ਕੇ ਜਾਂਦੇ, ਪਹਿਲੇ ਉੱਥੇ ਨਿਗਾਹ ਪੈਂਦੀ, ਉਹ ਬਣਿਆ ਗਿਆ।
ਇਹ ਦੇਖੋ, ਜੇ ਤੁਸੀਂ ਜੋ ਕਾਰਜ ਕੀਤਾ ਹੈ ਨਾ ਵੀਰਾ ਜੀ, ਮੈਂ ਕਿਉਂ ਪਾਈ ਆ, ਸੇਵਾ ਸਾਰੇ ਹੀ ਕਰਦੇ ਆ।
ਜੀ, ਜੀ, ਹਾਂਜੀ।
ਪਰ ਜਿਨ੍ਹਾਂ ਹਾਲਾਤਾਂ ਚੋਂ ਨਿਕਲ ਕੇ ਤੁਸੀਂ ਸੇਵਾ ਕੀਤੀ ਆ ਉਹ, ਉਹ ਇੱਕ ਭਾਜੀ ਉਹਦੇ ਲਈ ਅਲਫਾਜ਼ ਨਹੀਂ ਗੇ ਨਾ।
ਜੀ, ਜੀ। ਜੀ, ਜੀ।
ਪੈਸਾ ਸਾਰਿਆਂ ਤੋਂ ਹੁੰਦਾ ਆ।
ਜੀ।
ਤੁਸੀਂ ਕਿੱਦਾਂ ਮਿਹਨਤ ਕਰਦੇ ਆ, ਹਨਾ?
ਜੀ। ਜੀ, ਜੀ।
ਤੇ ਤੁਸੀਂ ਸੰਗਤਾਂ ਲਈ ਪੌੜੀਆਂ ਬਣਾਈਆਂ, ਸਾਡੇ ਲਈ ਤਾਂ ਬਹੁਤ ਵੱਡੀ ਗੱਲ ਆ ਭਾਜੀ।
ਜੀ, ਜੀ।
ਹੈਨਾ?
ਜੀ।
ਇਸ ਕਰਕੇ ਜਿਹੜੇ ਵੀਡੀਓ ਦੇਖਦੇ ਵੀ ਆ, ਉਹਨਾਂ ਨੂੰ ਵੀ ਗੱਲ ਬਹੁਤ ਵਧੀਆ ਲੱਗੀ, ਵਧੀਆ ਲੱਗੀ ਹੈ ਨਾ, ਤਾਂਹੀਓ ਰੁਕ ਕੇ ਜਾਂਦੇ ਆ ਨਾ।
ਜੀ, ਜੀ। ਜੀ, ਜੀ, ਹਾਂਜੀ, ਹਾਂਜੀ।
ਹੁਣ ਤੁਸੀਂ ਬੋਲੋ।
ਇਹ ਤੁਸੀਂ ਦਿਹਾੜੀ ਵੀਡੀਓ ਪਾਈ ਸਾਡੀ, ਤੇ ਕੋਈ ਵੀ ਜਿਤਨੇ ਸ਼ਰਧਾਲੂ ਹੈਗੇ, ਜਿਤਨੇ ਭਗਤ ਆਂਦੇ, ਸਭ ਰੁਕ ਕੇ ਪਹਿਲੇ ਉੱਥੇ ਤੇ ਨਿਗਾਹ ਪੈਂਦੀ ਨਾ ਉਹਨਾਂ ਦੀ।
ਹਾਂ, ਅਨਿਲ ਕੁਮਾਰ ਦਾ ਬੋਰਡ ਲੱਗਾ ਹੈ।
ਹਾਂਜੀ।
ਅੱਛਾ, ਅਨਿਲ ਕੁਸਾਰ ਲਿਖਿਆ ਹੈ, ਮੰਮੇ ਦੇ ਉੱਤੋਂ ਲਾਈਨ ਕੱਟ ਦਿਓ।
ਠੀਕ ਹੈ, ਮੈਂ ਠੀਕ ਹੈ ਜੀ।
ਸੱਸਾ ਬਣਾਤਾ ਹੈ ਨਾ। ਉਹ ਸਹੀ ਕਰੋ।
ये मैं आज ही कर दूंगा शाम को।
ਕਰਵਾ ਦਿਓ।
ठीक है। हाँ। हाँ जी, जरूर।
ਹੋਰ?
ਸਭ।
ਵਧੀਆ। ਬਾਕੀ ਬਾਈ, ਜਿਹੜਿਆਂ ਨੇ ਵੀਡੀਓ ਵਾ ਪਹਿਲੀ ਵਾਰੀ ਦੇਖੀ ਆ, ਵੀਰੇ ਤੋਂ ਰੁਕ ਕੇ ਜਾਓ। ਤੇ ਬਹੁਤ ਨਿੱਘਾ ਸੁਭਾਅ ਆ, ਮੈਨੂੰ ਤਾਂ 10, 15 ਕੁ ਸਾਲ ਹੋ ਗਏ ਸਾਡੀ ਯਾਰੀ ਨੂੰ।
ਜੀ, ਜੀ।
ਤੇ ਬੈਂਡ ਵਜਾਉਂਦੇ ਆ ਤੇ ਸੰਗਤ, ਇਹ ਵੀ ਇੱਕ ਸੇਵਾ ਆ।
ਜੀ, ਜੀ।
ਇੱਕ ਸੇਵਾ ਆ, ਇੱਕ ਇਹਨਾਂ ਦਾ ਟੈਲੈਂਟ ਆ ਤੇ ਜੋ ਕਿਸੇ ਦੀ ਸ਼ਰਧਾ ਆ, 50, 100 ਜਿੰਨੀ ਇਹਦੀ ਸ਼ਰਧਾ ਦੇ ਜਾਂਦੇ ਆ ਤੇ ਉਹਨਾਂ ਦੇ ਪੈਸਿਆਂ ਚੋਂ ਇਹਨਾਂ ਨੇ ਬਾਈ ਉਹਨਾਂ ਨੇ ਸੇਵਾ ਕਰਾਈ ਹੈ ਨਾ।
ਜੀ, ਜੀ।
ਤੇ ਚਲੋ, ਜੈ ਬਾਬੇ ਦੀ, ਪਰਮਾਤਮਾ ਏਦਾਂ ਤਰੱਕੀਆਂ ਬਖਸ਼ੇ ਸਾਰਿਆਂ ਨੂੰ ਨਾ।
ਜੀ, ਜੀ ਸਰ।
ਚਾਲੇ ਮਨਜ਼ੂਰ ਕਰੇ। ਚਲੋ ਵਜਾ ਦਿਓ ਬੈਂਡ ਫਿਰ।
ਜੈ ਬਾਬਾ। ਬੋਲ ਸੱਚੇ ਜੈ।
ਦਰਬਾਰ ਕੀ
ਇਸ ਤੋਂ ਬਾਅਦ ਹੁਣ ਜੇ ਨਾ ਉਹ ਉੱਥੇ ਵੀ ਲਾਈਟ ਲਵਾਉਣੀ, ਇੱਧਰ ਵੀ ਲਾਈਟ ਲਵਾਉਣੀ ਉਹ ਅਗਲੇ ਸਾਲ।
ਨਹੀਂ, ਇੱਥੇ ਲਾਈਟ ਲਾਉਣੀ ਹੈ ਜਾਂ ਰਾਹ 'ਚ, ਰਾਹ 'ਚ?
ਇੱਥੇ ਕੋਈ ਲਾਈਟ ਇਹ ਜਦੋਂ ਇਹ ਨਾ ਲਾਈਟ ਵਾਲਾ ਰਸਤਾ ਨਾ, ਰਾਤ ਨੂੰ ਬਰਾਤੀ ਆਂਦਾ, ਕੋਈ ਨਾ ਕੋਈ ਭਗਤ ਚੱਲਿਆ ਹੁੰਦਾ ਨਾ, ਕੋਈ ਇੱਥੇ ਲਾਈਟ ਨਹੀਂ ਹੈ ਨਾ ਕੋਈ ਵੀ।
ਮੈਂ ਤਾਂ ਕਹਿੰਦਾ ਪਰਮਾਤਮਾ ਰੱਜ ਰੱਜ ਦੇਵੇ, ਤੁਸੀਂ ਕਰਾਈ ਜਾਓ ਜੋ ਮਨ ਚ ਆਉਂਦਾ ਆ।
ਇਹ ਜਿੱਦਾਂ ਹੁਣ ਨਾ ਦੁਬਾਰੇ ਆਣਾ ਨਾ ਇਹ ਮੇਲਾ, ਤਾਂ ਦੋ ਲਾਈਟਾਂ ਉੱਧਰ ਹੋਣੀਆਂ, ਇੱਕ ਇੱਥੇ ਲੱਗਣੀ।
ਅੱਛਾ, ਇੱਥੇ ਵੀ ਲਵਾਓਗੇ?
ਇੱਥੇ ਵੀ ਲਾਉਣੀ, ਕਿਉਂਕਿ ਉੱਪਰ ਨੂੰ ਬੰਦਾ ਆਉਂਦਾ ਜਾਂਦਾ ਰਾਤ ਨੂੰ।
ਹਾਂਜੀ, ਹਾਂਜੀ। ਚਲੋ, ਬਹੁਤ ਵਧੀਆ ਗੱਲ ਆ ਮਹਾਰਾਜ, ਬਹੁਤ ਵਧੀਆ। ਤੁਹਾਨੂੰ ਦੇਖ ਕੇ ਕਈਆਂ ਦੇ ਵਿਜ਼ਨ ਕਲੀਅਰ ਹੋਏ ਆ।
ਜੀ।
ਹਨਾ? ਗੱਲ ਫੇਰ ਉਹੀ ਆ ਜਾਂਦੀ, ਪੈਸਾ ਸਾਰਿਆਂ ਤੋਂ ਹੈਗਾ ਆ, ਬਹੁਤ ਲੋਕਾਂ ਤੋਂ।
ਜੀ।
ਪਰ ਲਾਉਣ ਲਈ ਦਿਲ ਚਾਹੀਦਾ ਯਾਰ। ਤੁਹਾਡੀ ਵੀਡੀਓ ਦੇਖ ਕੇ ਬਾਬਾ ਜੀ ਨੇ ਬੜਿਆਂ ਨੇ ਮਨ ਸਿੱਧੇ ਕੀਤੇ ਆ, ਬੜਿਆਂ ਨੇ, ਉਹਨਾਂ ਨੇ ਇੰਨਾ ਨਿਹਚਾ ਹੈ ਨਾ ਵੀ ਆਹ ਵੀ ਕਰਾ ਲਈਏ, ਆਹ ਵੀ ਕਰਾ ਲਈਏ ਨਾ। ਬਹੁਤ ਕੁਛ, ਬਹੁਤ ਸੋਚ ਚੇਂਜ ਕਰਤੀ ਆ।
ਜੀ, ਜੀ।
ਤੁਹਾਡੀ ਵੀਡੀਓ ਲੋਕਾਂ ਦੀ ਸੋਚ ਚੇਂਜ ਕਰਤੀ, ਭਗਤਾਂ ਦੀ ਸੋਚ ਚੇਂਜ ਕੀਤੀ ਹੋਈ ਆ।
ਜੀ, ਜੀ।
ਤੇ ਚਲੋ ਵਧੀਆ ਮੇਰਾ ਭਰਾ।
ਬਾਬੇ ਦੀ ਕਿਰਪਾ ਨਾਲ ਹੀ ਤੁਸੀਂ।
ਉਹ ਬਾਬਾ ਹੀ ਆ ਯਾਰ, ਢੋ ਮੇਲਾ ਉਹੀ ਬਣਾਉਂਦਾ। ਮਾੜਾ ਘੁੰਮੀ ਜਾ ਮਾੜਾ ਮਾੜਾ, ਢੋ ਮੇਲਾ ਉਹੀ ਬਣਾਉਂਦਾ ਆ। ਅਸੀਂ ਕੌਣ ਆ ਯਾਰ?
ਚਲੋ, ਤਾਂ ਵੀ ਤਾਂ ਸਾਡੀ ਪਾਈ ਦੀ।
ਇਹ ਬਾਬਾ ਜੀ ਯਾਰ, ਅਸੀਂ ਤਾਂ ਚਰਨਾਂ ਦੀ ਧੂੜ ਵੀ ਨਹੀਂ ਭਾਜੀ।
ਜੇ ਬਾਬਾ ਨਹੀਂ ਹੋਏ ਇੱਥੇ ਤਾਂ ਸਾਡਾ ਮੇਲ ਕਿੱਥੇ ਹੋਣਾ?
ਦੇਖੋ, ਉਹ ਦਿਮਾਗ 'ਚ ਪਾਉਂਦਾ ਹੈ ਤੇ ਅਸੀਂ ਕੀਤਾ ਆ।
ਹਾਂਜੀ, ਹਾਂਜੀ।
ਹੈਨਾ? ਨਹੀਂ ਤਾਂ ਉਦਾਂ ਵੀ ਤਾਂ ਆਪਾਂ ਮਿਲਦੇ ਰਹੇ, ਕਦੀ ਵੀਡੀਓ ਬਣਾਈ ਹੈ
ਨਹੀਂ, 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 ਨਹੀਂ। ਜੈ ਬਾਬਾ।
ਇਸ ਕਰਕੇ ਚਲੋ ਬਹੁਤ ਵਧੀਆ ਗੱਲ ਆ, ਮਹਾਰਾਜ ਏਦਾਂ ਤਰੱਕੀਆਂ ਦੇਵੇ ਭਰਾ।
ਸਭ ਦਾ, ਸਭ ਦਾ।
ਸ਼ਾਹ ਤਲਾਈ ਤੋਂ ਜਦੋਂ ਆਪਾਂ ਆਉਣਾ ਆ ਦਿਓੜ, ਦਿਓੜ ਸਿੱਧ ਗੁਫਾ ਤੇ ਆਉਣਾ ਬਾਬਾ ਜੀ ਦੀ, ਤੇ ਰਾਹ ਦੇ ਵਿੱਚ ਸੈਂਟਰ ਦੇ ਵਿੱਚ ਹੀ ਆ, ਦਿਸ ਪੈਣਾ ਦੂਰੋਂ ਹੀ, ਜਿਹੜੀਆਂ ਸ਼ਾਰਟਕਟ ਪੌੜੀਆਂ ਵਾਲਾ ਰਸਤਾ ਆ, ਇੱਕ ਖਤਮ ਹੁੰਦਾ ਤੇ ਦੂਜਾ ਸ਼ੁਰੂ ਹੁੰਦਾ ਆ ਨਾ, ਯਾਨੀ ਸੈਂਟਰ ਵਾਲਾ ਜਿਹੜਾ ਰਸਤਾ ਆ, ਤਿੰਨ ਮੇਰੇ ਖਿਆਲ ਪਾਰਟ ਆ ਇਹਦੇ ਨਾ, ਤਿੰਨੇ ਪਾਰਟ ਆ ਨਾ?
ਜੀ, ਜੀ, ਜੀ।
ਆ ਜਿਹੜੇ ਸ਼ਾਰਟਕਟ ਦੇ ਆ, ਪਹਿਲੀ ਪੌੜੀਆਂ ਲੰਘਿਆ ਉਹ ਤੇ ਜਿਹੜੇ ਦੂਜੀਆਂ ਪੌੜੀਆਂ ਚੜ੍ਹ ਕੇ ਆਉਂਦੇ, ਉਹ ਬਾਈ ਨੇ ਬਣਾਈਆਂ ਆ। ਤੇ ਉਹਦੇ ਮੂਹਰੇ ਬਾਈ ਹੁਣੀ ਬੈਠੇ ਆ, ਇਹਨਾਂ ਦਾ ਬੋਰਡ ਲੱਗਾ ਆ ਇੱਥੇ, ਇਹਨਾਂ ਨੇ ਇਹਦੇ ਉੱਤੇ ਲਿਖ ਦਿੱਤਾ ਆ ਵੀ ਇਹ ਰਸਤਾ ਬੈਂਡ ਮਾਸਟਰ ਅਨਿਲ ਕੁਸਾਰ ਲਿਖਿਆ ਆ। ਇਹਨੂੰ ਕੁਮਾਰ ਕਰ ਦੋ ਵੀ ਬਣਾਇਆ, ਇਹਨਾਂ ਦਾ ਬੋਰਡ ਵੀ ਲੱਗਾ ਆ, ਇਹ ਹੀ ਅਨਿਲ ਆਪਣਾ ਭਰਾ। ਤੇ ਜੇ ਕਿਸੇ ਨੇ ਸੇਵਾ ਕਰਨੀ ਹੈ ਤਾਂ ਬਾਈ ਨੂੰ ਮਿਲੋ ਆ ਕੇ। ਠੀਕ ਆ ਜੀ।
ਠੀਕ ਹੈ ਜੀ।
ਜੈ ਬਾਬੇ ਦੀ।
ਜੈ।